ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ AMBEDKAR MISSION NEWS CHANNEL, ਹਿੰਮਤ ਸੱਚ ਦਿਖਾਉਣ ਦੀ, ਤੇ ਮੈਂ ਹਾਂ ਕੁਲਦੀਪ ਸੰਧੂ। ਅੱਜ ਅਸੀਂ ਖੜੇ ਆ ਰਾਮ ਬਾਗ ਪਾਰਕ ਬਚਾਓ ਸੰਘਰਸ਼ ਕਮੇਟੀ ਦੇ ਕੋਲ, ਜਿਨ੍ਹਾਂ ਨੇ ਪੁਲ ਥੱਲੇ ਇੱਕ ਭਾਰੀ ਇਕੱਠ ਰੱਖਿਆ ਗਿਆ। ਪੂਰਾ ਮਾਮਲਾ ਕੀ ਹੈ, ਇਸ ਦੇ ਸੰਬੰਧੀ ਗੱਲਬਾਤ ਕਰਨ ਵਾਸਤੇ ਸਾਡੇ ਨਾਲ ਨੇ ਵੀਰ ਗੁਰਪਾਲ ਸਿੰਘ ਜੀ। ਗੁਰਪਾਲ ਜੀ, ਪਹਿਲਾਂ ਤਾਂ ਤੁਹਾਡਾ ਚੈਨਲ ਤੇ ਸਵਾਗਤ ਹੈ ਤੇ ਜਿਹੜਾ ਇਹ ਮਾਮਲਾ ਹੈ, ਪੂਰਾ ਮਾਮਲਾ ਕੀ ਹੈ?
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ 'ਚੋਂ ਤੁਸੀਂ ਆ ਕੇ ਸਾਡੀ ਗੱਲ ਸੁਣੀ। ਇਹ ਮਾਮਲਾ ਇਹ ਹੈ ਜੀ ਕਿ ਧੂਰੀ ਦੀ ਇੱਕ ਪ੍ਰੋਮੀਨੈਂਟ ਪਾਰਕ ਹੈ, ਜਿਹਦਾ ਨਾਮ ਰਾਮਬਾਗ ਪਾਰਕ ਹੈ। ਆਪਾਂ ਸਾਰੇ ਜਾਣਦੇ ਹਾਂ, ਪੰਜਾਬ ਦੇ ਮਸ਼ਹੂਰ ਪਾਰਕਾਂ 'ਚੋਂ ਹੈ। ਰਾਮਬਾਗ ਕਮੇਟੀ ਜਿਹੜੀ ਆ, ਉਹ ਪਾਰਕ ਨੂੰ ਉਜਾੜ ਕੇ ਉੱਥੇ ਇੱਕ ਕਮਿਊਨਿਟੀ ਹਾਲ ਬਣਾ ਰਹੀ ਹੈ, ਜਿਹੜਾ ਕਿ ਕਮਿਊਨਿਟੀ ਹਾਲ ਹੈ ਉਹ ਵੀ ਬਿਲਕੁਲ ਗੈਰ ਕਾਨੂੰਨੀ ਹੈ। ਨਾ ਉਹਦਾ ਕੋਈ ਬਾਇਲਾਜ਼ ਬਿਲਡਿੰਗ ਦਾ ਪਾਸ ਹੈ, ਨਾ ਇਹਨਾਂ ਨੇ ਕਿਸੇ ਕਿਸਮ ਦਾ ਕੋਈ ਨਕਸ਼ਾ ਪਾਸ ਕਰਾਇਆ, ਨਾ CLU ਹੈ। ਔਰ ਮੋਰ ਓਵਰ ਉਸ ਬਿਲਡਿੰਗ ਨੂੰ ਬਣਾਉਣ ਵਾਸਤੇ ਨਾ ਇਹਨਾਂ ਕੋਲ ਪਾਰਕ ਦਾ ਪ੍ਰਬੰਧ ਹੈ, ਨਾ ਪਾਰਕਿੰਗ ਦਾ ਪ੍ਰਬੰਧ ਹੈ। ਸਿਰਫ 8 ਫੁੱਟ ਦੀ ਇੱਕ ਸੜਕ ਹੈ, ਜਿਹੜੀ ਇੱਥੇ ਪਿਛਲੇ ਪਾਸੇ ਹਜ਼ਾਰਾਂ ਲੋਕ ਆਉਂਦੇ ਆ, ਜਿਨ੍ਹਾਂ ਦੇ ਇੱਥੇ ਪਿਛਲੇ ਪਾਸੇ ਘਰ ਨੇ, ਜਿਹਨੂੰ ਗੁਰੂ ਨਾਨਕ ਨਗਰ ਨੂੰ, ਜਿਹੜੀ ਸਭ ਤੋਂ ਵੱਡਾ ਮੁਹੱਲਾ ਸ਼ਿਵਪੁਰੀ ਮੁਹੱਲਾ ਹੈ, ਪ੍ਰੀਤ ਨਗਰ ਨੂੰ ਹੋਰ ਕੋਈ ਰਸਤਾ ਨਹੀਂ ਹੈ। ਤੇ ਇਹ ਉਸ ਰਸਤੇ ਦੇ ਉੱਤੇ ਜਦੋਂ ਇਸ ਤਰ੍ਹਾਂ ਦੇ ਇਹ ਗੈਰ ਕਾਨੂੰਨੀ ਕਮਿਊਨਿਟੀ ਹਾਲ ਬਣਾ ਰਹੇ ਨੇ ਆਪਦੇ ਨਿੱਜੀ ਮੁਫਾਦ ਵਾਸਤੇ, ਤਾਂ ਉਹਦੇ ਵਿਰੋਧ ਦੇ ਵਿੱਚ ਅੱਜ ਇੱਥੇ ਅਸੀਂ ਇਹ ਇਕੱਠ ਰੱਖਿਆ।
ਪਰ ਪਿੱਛੇ ਜੇ ਦੇਖਿਆ ਜਾਵੇ, ਰਾਜਕੁਮਾਰ ਸਿੰਗਲਾ ਵਕੀਲ ਸਾਹਿਬ ਨੇ, ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਰੱਖੀ ਸੀ, ਉਹਨਾਂ ਨੂੰ ਕਾਨੂੰਨੀ ਪੱਖੋਂ ਆਪਣੇ ਆਪ ਨੂੰ ਬਿਲਕੁਲ ਸਹੀ ਦੱਸਿਆ, ਉਹਦੇ ਬਾਰੇ ਕੀ ਕਹੋਗੇ?
ਦੇਖੋ ਜੀ, ਇਹ ਬੜੀ ਅਫਸੋਸਨਾਕ ਗੱਲ ਹੈ। ਸਾਡਾ ਕਿਸੇ ਨਾਲ ਕੋਈ ਜਾਤੀ ਵਿਰੋਧ ਨਹੀਂ ਹੈ। ਵਿਚਾਰਕ ਮਤਭੇਦ ਕਿਸੇ ਨਾਲ ਵੀ ਹੋ ਸਕਦੇ, ਵਿਚਾਰਾਂ ਦਾ ਵਖਰੇਵਾਂ ਹੈ। ਵੈਸੇ ਮੈਂ ਉਹਨਾਂ ਦਾ ਸਤਿਕਾਰ ਕਰਦਾ, ਪਰ ਮੈਨੂੰ ਅਫਸੋਸ ਹੈ ਇਸ ਗੱਲ ਦਾ ਕਿ ਰਾਜਕੁਮਾਰ ਸਿੰਗਲਾ ਜੀ ਨੇ ਜਾਂ ਉਹਨਾਂ ਦੇ ਜਿੰਨੇ ਵੀ ਕਮੇਟੀ ਵਾਲੇ ਬੰਦੇ ਨੇ, ਉਹ ਬਿਲਕੁਲ ਤੱਥਾਂ ਤੋਂ ਪਰੇ ਤੇ ਕਾਨੂੰਨ ਦੀ ਉਲੰਘਣਾ ਕਰਕੇ, ਗੁੰਮਰਾਹ ਕਰਕੇ ਇਹ ਗੱਲਾਂ ਕਰ ਰਹੇ ਨੇ। ਮੈਂ ਤੁਹਾਡੇ ਚੈਨਲ ਰਾਹੀਂ ਉਹਨਾਂ ਨੂੰ ਇਸ ਗੱਲ ਵਾਸਤੇ ਆਮੰਤਰਿਤ ਕਰਦਾ ਤੇ ਤੁਹਾਨੂੰ ਇਸ ਗੱਲ ਬਾਰੇ ਬੇਨਤੀ ਕਰਦਾ ਵੀ ਤੁਸੀਂ ਇੱਕ ਪਬਲਿਕ ਡਿਬੇਟ ਰੱਖੋ। ਉਸ ਪਬਲਿਕ ਡਿਬੇਟ ਦੇ ਵਿੱਚ ਅਸੀਂ ਵੀ ਬੈਠਾਂਗੇ ਤੇ ਉਹਨਾਂ ਨੂੰ ਵੀ ਬਿਠਾਓ। ਜਿਹੜੀ ਗੱਲ ਉਹਨਾਂ ਨੇ ਇਹ ਕਹਿੰਦੇ ਆ ਕਿ 1962 'ਚ ਅਸੀਂ ਕੋਈ ਰਜਿਸਟਰੀ ਕਰਾਈ, ਪਰ ਉਹ ਰਜਿਸਟਰੀ ਦਾ ਅਸੀਂ ਇੰਤਕਾਲ ਕਰਾਉਣਾ ਭੁੱਲ ਗਏ ਜਾਂ ਇੰਤਕਾਲ ਕਿਸੇ ਕਾਰਨ ਕਰਕੇ ਹੋਇਆ ਨਹੀਂ। ਹੁਣ ਤੁਸੀਂ ਦੱਸੋ ਵੀ ਜੇ ਇੰਤਕਾਲ ਮਾਲ ਰਿਕਾਰਡ ਦੇ ਮੁਤਾਬਕ ਕੋਈ ਨਹੀਂ ਹੈਗਾ, ਇਹ ਕਿਉਂ ਨਹੀਂ ਦੱਸਦੇ ਹੋ ਕਿ ਜਿਹੜਾ ਉਹਨਾਂ ਨੇ ਇੰਤਕਾਲ ਕੋਈ ਫੋਰਜ ਕਰਕੇ ਕਰਾਉਣ ਦੀ ਕੋਸ਼ਿਸ਼ ਕੀਤੀ ਉਸ ਵੇਲੇ ਦੇ ਬੰਦਿਆਂ ਨੇ, ਤੇ ਉਹਦੇ ਖਿਲਾਫ ਕੋਰਟ ਨੇ ਇੱਕ ਸਟ੍ਰਕਚਰ ਪਾਸ ਕੀਤਾ ਕਿ ਇਹਨਾਂ ਨੇ ਇਹ ਕਿਸੇ ਦੀ ਜ਼ਮੀਨ ਗ੍ਰੈਬ ਕਰਨ ਵਾਸਤੇ ਇਹ ਕੀਤੀ ਹੈ ਤੇ ਇਹਨਾਂ ਦੇ ਖਿਲਾਫ 420 ਦਾ ਮੁਕੱਦਮਾ ਦਰਜ ਕੀਤਾ ਜਾਵੇ। ਉਹ ਵੀ ਕੋਰਟ ਦਾ ਆਰਡਰ ਹੈ, ਉਹ ਕਿਉਂ ਨਹੀਂ ਦੱਸਦੇ? ਦੂਸਰੀ ਸਭ ਤੋਂ ਵੱਡੀ ਗੱਲ ਹੈ ਕਿ ਰਾਜਕੁਮਾਰ ਸਿੰਗਲਾ ਸਾਹਿਬ ਤੇ ਜਿਹੜੀ ਕਮੇਟੀ ਆ, ਉਹ ਵਾਰ-ਵਾਰ ਇਹ ਦੁਹਰਾ ਰਹੀ ਹੈ ਕਿ ਸਾਨੂੰ ਜੀ ਸੀਐਮ ਸਾਹਿਬ ਨੇ ਜਾਂ ਸਰਕਾਰ ਨੇ ਫੰਡ ਦਿੱਤੇ, ਇਸ ਤੋਂ ਬਾਅਦ ਸਾਨੂੰ ਕਿਸੇ ਹੋਰ ਮਨਜ਼ੂਰੀ ਦੀ ਲੋੜ ਨਹੀਂ। ਕੀ ਉਹ ਇਸ ਗੱਲ ਨੂੰ ਅਦਾਲਤ ਦੇ ਵਿੱਚ ਖੜ੍ਹ ਕੇ ਕਹਿ ਸਕਦੇ ਆ ਕਿ ਸਾਨੂੰ ਸੰਬੰਧਿਤ ਜਿਹੜੀ ਕਮੇਟੀ ਹੈ ਜਾਂ ਉਹਦੇ ਨਕਸ਼ੇ ਜਾਂ ਬਿਲਡਿੰਗ ਬਾਇਲਾਜ਼ ਜਾਂ ਸੇਫਟੀ ਜ਼ੋਨ ਦੀ ਜਾਂ ਫਾਇਰ ਐਨਓਸੀ ਦੀ ਲੋੜ ਨਹੀਂ ਹੈਗੀ? ਇਹ ਕਹਿ ਸਕਦੇ ਆ? ਇਹ ਸਿਰਫ ਔਰ ਸਿਰਫ ਸੀਐਮ ਆਫਿਸ ਦਾ ਨਾਂ ਜਾਂ ਸਰਕਾਰ ਦੇ ਆਏ ਹੋਏ ਫੰਡ ਦਾ ਦਬਕਾ ਹੈ ਲੋਕਾਂ ਨੂੰ, ਜਿਹੜਾ ਕਿ ਆਮ ਲੋਕਾਂ ਨੂੰ ਦੱਸ ਸਕਦੇ ਆ। ਅਸੀਂ ਪੜ੍ਹੇ ਲਿਖੇ ਲੋਕ ਹਾਂ, ਅਸੀਂ ਸਮਝਦੇ ਹਾਂ ਇਸ ਗੱਲ ਨੂੰ।
ਤੇ ਜੇਕਰ ਗੋਪਾਲ ਜੀ ਗੱਲ ਕਰੀਏ ਤਾਂ ਜਿਹੜੇ ਆਲੇ ਦੁਆਲੇ ਮੁਹੱਲੇ ਜਾਂ ਮੁਹੱਲਾ ਨਿਵਾਸੀ ਨੇ, ਉਹਨਾਂ ਨੂੰ ਇਸ ਕਮਿਊਨਿਟੀ ਹਾਲ ਦਾ ਕਿਵੇਂ ਨੁਕਸਾਨ ਪਹੁੰਚੇਗਾ, ਉਹ ਵੀ ਮਾੜਾ ਦੱਸੋ।
ਦੇਖੋ ਜੀ, ਸ਼ਹਿਰ ਦਾ ਸਭ ਤੋਂ ਵੱਡਾ ਮੁਹੱਲਾ ਹੈਗਾ ਸ਼ਿਵਪੁਰੀ ਮੁਹੱਲਾ, ਜਿੱਥੇ ਘੱਟੋ ਘੱਟ ਮਤਲਬ 5000 ਘਰ, ਜਿੱਥੋਂ ਦੀ ਆਬਾਦੀ ਘੱਟ ਤੋਂ ਘੱਟ ਨਾ ਨਾ ਕਰਦੇ ਵੀ 10 ਤੋਂ 15,000 ਹੈ। ਇੱਧਰਲੇ ਪਾਸੇ ਗੁਰੂ ਨਾਨਕ ਨਗਰ ਹੈ, ਇਸ ਪਾਸੇ ਪ੍ਰੀਤ ਨਗਰ ਹੈ। ਇਹ ਪ੍ਰੋਮੀਨੈਂਟ ਮਤਲਬ ਏਰੀਆ ਸ਼ਹਿਰ ਦਾ, ਇਹਨੂੰ ਹੋਰ ਕੋਈ ਰਸਤਾ ਨਹੀਂ। ਸ਼ਿਵਪੁਰੀ ਮੁਹੱਲੇ ਨੂੰ ਵੀ ਇੱਕੋ ਇੱਕ ਇਹੀ ਰਸਤਾ ਜਿੱਥੋਂ ਕਾਰ ਅੰਦਰ ਜਾ ਸਕਦੀ ਹੈ ਇਸ ਪਾਸੇ ਤੋਂ। ਅੱਗੇ ਡੈੱਡ ਐਂਡ ਹੈ, ਰੇਲਵੇ ਲਾਈਨ ਬਿਲਕੁਲ ਮਤਲਬ ਜਿਹੜੀ ਹੈ ਬੰਦ ਹੈ ਔਰ ਕਿਸੇ ਹਾਲਤ ਦੇ ਵਿੱਚ ਉੱਥੋਂ ਸਾਈਕਲ ਵੀ ਨਹੀਂ ਲੰਘ ਸਕਦਾ। ਤੇ ਤੁਸੀਂ ਸੋਚ ਕੇ ਦੱਸੋ, ਇਹ ਵਿਚਾਰੇ ਜਵਾਕ ਕਿੱਥੇ ਜਾਣਗੇ ਜੀ? ਤੇ ਇੱਥੋਂ ਦੇ ਮਤਲਬ ਸਕੂਲ ਬੱਸਾਂ ਨੂੰ ਕਿੱਥੋਂ ਦੀ ਰਸਤਾ ਹੋਊਗਾ? ਜਿਹੜਾ ਕਮਿਊਨਿਟੀ ਪਾਰਕ ਹੈ, ਕਮਿਊਨਿਟੀ ਹਾਲ ਹੈ ਜਿਹੜਾ, ਉਹਦੇ ਵਾਸਤੇ ਜਦੋਂ ਪਾਰਕਿੰਗ ਦਾ ਸਵਾਲ ਕੀਤਾ ਜਾਂਦਾ, ਉਹ ਕਹਿੰਦੇ ਜੀ ਅਸੀਂ ਇੱਥੇ ਮਤਲਬ ਪੁਲ ਥੱਲੇ ਖੜ੍ਹਾ ਲਾਂਗੇ। ਤਾਂ ਪੁਲ ਦੇ ਥੱਲੇ ਕਿਵੇਂ ਖੜ੍ਹਾਉਣਗੇ? ਪੁਲ ਦੇ ਵਾਸਤੇ ਤਾਂ ਸਾਡੇ ਸਤਿਕਾਰਯੋਗ ਅਮਰੀਕ ਸਿੰਘ ਕਾਲਾ ਜੀ ਖੜ੍ਹੇ ਆ, ਇਹਨਾਂ ਤੋਂ ਪੁੱਛ ਲਓ। ਮੈਂ ਤਾਂ ਮਤਲਬ ਈਓ ਤੋਂ ਤੇ ਉਹਨਾਂ ਸਾਰਿਆਂ ਤੋਂ ਪੁੱਛ ਚੁੱਕਿਆ। ਉਹ ਕਹਿੰਦੇ ਜੀ 3 ਕਰੋੜ 54 ਲੱਖ ਰੁਪਏ ਨਾਲ ਇਹਨਾਂ ਪੁਲਾਂ ਦੇ ਸੁੰਦਰੀਕਰਨ ਦਾ ਪ੍ਰੋਜੈਕਟ ਪਾਸ ਹੋ ਗਿਆ, ਉਹਦੇ ਵਰਕ ਆਰਡਰ ਵੀ ਇਸ਼ੂ ਹੋ ਗਏ। ਇਹਦੇ ਚਾਰ ਚੁਫੇਰੇ ਜੰਗਲਾ ਲਾ ਕੇ ਪੁਲਾਂ ਦੇ ਥੱਲੇ, ਇਹਨਾਂ ਥੱਲੇ ਬੂਟੇ ਲਾਉਣੇ ਆ ਤੇ ਉਹਨਾਂ ਨੇ ਜਿੱਦਾਂ ਉਹ ਪੇਂਟਿੰਗ ਲੁਧਿਆਣੇ, ਪਟਿਆਲੇ, ਸੰਗਰੂਰ ਦੇਖੀ ਆ, ਉਹ ਹੋਣੀ ਆ। ਉਹਦਾ ਕੰਮ ਸ਼ੁਰੂ ਹੋ ਗਿਆ ਤੇ ਵਰਕ ਆਰਡਰ ਸ਼ੁਰੂ ਹੋ ਗਏ। ਇੱਥੇ ਪਾਰਕਿੰਗ ਕਿਵੇਂ ਕਰਨਗੇ? ਫਿਰ ਤਾਂ ਲੋਕਾਂ ਦੇ ਘਰਾਂ ਮੂਹਰੇ ਅੜਾ ਕੇ ਜਾਣਗੇ। ਜਿਵੇਂ ਤੁਸੀਂ ਉੱਥੇ ਅਗਰਵਾਲ ਜਿਹੜਾ ਸਭਾ ਹੈ, ਚੈਰੀਟੇਬਲ ਹਸਪੀਟਲ ਆ, ਉੱਥੇ ਜਿਵੇਂ ਰੋਜ਼ ਹਾਲ ਦੇਖਦੇ ਹੋ ਕਿੱਧਰ ਜਾਂ ਉੱਥੇ ਤਾਂ ਚਲੋ ਪੰਜ ਚਾਰ ਰਸਤੇ ਹੋਰ ਨੇ, ਇੱਧਰ ਗਾਹਾਂ ਤਾਂ ਖੇਤ ਹੈ, ਇੱਧਰਲੇ ਪਾਸੇ ਰੇਲਵੇ ਲਾਈਨ ਹੈ, ਤੇ ਇਹ ਬੰਦੇ ਕਿੱਥੋਂ ਦੀ ਜਾਣਗੇ ਜੀ? ਜੇ ਕੋਈ ਐਂਬੂਲੈਂਸ ਲੈ ਕੇ ਜਾਣੀ ਪੈ ਗਈ, ਕੋਈ ਫਾਇਰ ਬ੍ਰਿਗੇਡ ਦਾ ਐਕਸ਼ਨ ਕਰਨਾ ਪੈ ਜੇ, ਕੋਈ ਫਾਇਰ ਬ੍ਰਿਗੇਡ ਦੀ ਗੱਡੀ ਲੰਘੂ ਕਿੱਥੋਂ ਦੀ? ਇੱਥੇ ਜੇ ਮੂਹਰਲੇ ਪਾਸੇ 500 ਕਾਰ ਖੜ੍ਹੀ ਹੋਈ। ਇਸ ਗੱਲ ਦਾ ਜਵਾਬ ਇੱਕ ਆਮ ਲੋਕਾਂ ਦੇ ਗਲਾਂ ਤੇ ਗੂਠਾ ਦੇਣ ਵਾਲੀ ਗੱਲ ਹੈ। ਇਸ ਗੱਲ ਦਾ ਜਵਾਬ ਲੈਣ ਵਾਸਤੇ ਅੱਜ ਸਾਰੀਆਂ ਜਿਹੜੀਆਂ ਭਰਾਤਰੀ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ, ਜਿਸ ਚੋਂ ਸਤਿਕਾਰਯੋਗ ਕਿਸਾਨ ਯੂਨੀਅਨ ਦੇ ਆਗੂ ਸਾਹਿਬਾਨ ਆਏ ਹੋਏ ਨੇ, ਉਹ ਵੀ ਤੁਹਾਨੂੰ ਆਪਦੀ ਗੱਲ ਦੱਸਣਗੇ। ਤੇ ਸਾਡੇ ਸਾਬਕਾ ਸੈਨਿਕਾਂ ਦੀ ਜਿਹੜੀ ਆਲ ਇੰਡੀਆ ਦੀ ਜਥੇਬੰਦੀ ਹੈ, ਉਹਦੇ ਵਾਸਤੇ ਪ੍ਰਧਾਨ ਜੀ ਆਏ ਹੋਏ ਨੇ। ਤੇ ਐਸੇ ਤਰ੍ਹਾਂ ਹੀ ਸਾਡੇ ਕੋਲੇ ਜਿਹੜੀ ਸਾਹਿਤ ਸਭਾ, ਪੰਜਾਬੀ ਸਾਹਿਤ ਸਭਾ ਦੇ ਪ੍ਰਧਾਨ ਪਵਨ ਹਰਚੰਦਪੁਰੀ ਜੀ ਨੇ ਤੇ ਮਲਕੀਤ ਮਾਨ ਜੀ ਆਏ ਨੇ, ਹੋਰ ਬਹੁਤ ਸਾਰੇ ਸੱਜਣ ਨੇ ਜਿਨ੍ਹਾਂ ਨੂੰ ਤੁਸੀਂ ਦੇਖ ਲਏ, ਸਾਰੀਆਂ ਸ਼ਖਸੀਅਤਾਂ ਨੇ। ਅਸੀਂ ਤਿਉਹਾਰ ਕਰਕੇ ਹਜੇ ਵੀ ਆਪਦੀ ਸ਼ਾਂਤੀ ਨਾਲ ਗੱਲ ਰੱਖ ਰਹੇ ਹਾਂ। ਤਿਉਹਾਰ ਤੋਂ ਬਾਅਦ ਅਸੀਂ ਇਹਨੂੰ ਅਮਲੀ ਰੂਪ ਮਤਲਬ ਜਿਹੜਾ ਹੈਗਾ ਦੇਵਾਂਗੇ, ਵਿਸਤਾਰ ਕਰਾਂਗੇ ਤੇ ਇਸ ਗੱਲ ਨੂੰ ਮਤਲਬ ਸਾਰੇ ਲੋਕਾਂ ਤੱਕ ਲੈ ਕੇ ਜਾਵਾਂਗੇ।
ਅੰਤ ਦੇ ਵਿੱਚ ਇਹ ਸੰਘਰਸ਼ ਅੱਗੇ ਵੀ ਚੱਲੇਗਾ ਤੇ ਪੰਜਾਬ ਸਰਕਾਰ ਤੋਂ ਕੀ ਮੰਗ?
ਦੇਖੋ, ਇਹ ਸੰਘਰਸ਼ ਤਾਂ ਬਿਲਕੁਲ ਲੋਕਾਂ ਦਾ ਸਾਹ ਬੰਦ ਕਰਨ ਵਾਲੀ ਗੱਲ ਆ। ਉਦੋਂ ਜਦੋਂ ਤੱਕ ਇਹਦਾ ਨਿਪਟਾਰਾ ਨਹੀਂ ਹੁੰਦਾ, ਉਦੋਂ ਤੱਕ ਚੱਲੂਗਾ। ਪਰ ਕਿਤੇ ਨਾ ਕਿਤੇ ਪੰਜਾਬ ਸਰਕਾਰ ਨੂੰ ਤੇ ਪੰਜਾਬ ਸਰਕਾਰ ਦੇ ਸੀਐਮ ਆਫਿਸ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਬੜੀਆਂ ਆਸਾਂ ਨੇ ਲੋਕਾਂ ਦੀਆਂ, ਤੇ ਪਲੀਜ਼ ਇਸ ਗੱਲ ਨੂੰ ਸੁਣੋ ਤੇ ਇਸ ਜਿਹੜਾ ਗਲਤ ਕੰਮ ਹੋ ਰਿਹਾ ਹੈ, ਇਹਦਾ ਨੋਟਿਸ ਲਓ ਔਰ ਇਹਨੂੰ ਵਿਚਾਰੋ, ਇਹਨੂੰ ਐਪਰੋਪ੍ਰੀਏਟ ਪਲੇਟਫਾਰਮ ਦੇ ਉੱਤੇ ਵਿਚਾਰੋ। ਜੇ ਤੁਹਾਨੂੰ ਲੱਗਦਾ ਹੈ ਵੀ ਇਸ ਤਰ੍ਹਾਂ ਦੀ ਗੱਲ ਹੈ, ਤਾਂ ਜਿਨ੍ਹਾਂ ਲੋਕਾਂ ਦੇ ਗ੍ਰੀਵੈਂਸਸ ਹੈ, ਪਬਲਿਕ ਦੀ ਕਚਹਿਰੀ ਜਾਓ, ਲੋਕਾਂ ਦੇ ਵਿੱਚ ਬੈਠੋ, ਉਹਨਾਂ ਨੂੰ ਕਹੋ, ਲਿਆਓ ਜੀ, ਦੱਸੋ ਕਾਗਜ਼। ਤੁਸੀਂ ਸੋਚ ਕੇ ਦੱਸੋ ਕਿ ਡੀਸੀ ਸਾਹਿਬਾਨ ਬੈਠੇ ਨੇ, ਐਸਡੀਐਮ ਸਾਹਿਬ ਬੈਠੇ ਨੇ, ਕੋਰਟਾਂ ਬੈਠੀਆਂ ਨੇ, ਸੀਐਮ ਆਫਿਸ ਹੈਗਾ, ਨਗਰ ਕੌਂਸਲ ਹੈ, ਕਮੇਟੀ ਹੈ, ਸਾਰੇ ਬੈਠੇ ਨੇ ਤੇ ਬਿਨਾਂ ਬਿਲਡਿੰਗ, ਬਿਨਾਂ ਬਾਇਲਾਜ਼ ਤੋਂ ਤੁਹਾਡੇ ਕੋਲੇ, ਪ੍ਰੈਸ ਕੋਲੇ ਇਹ ਗੱਲ ਪ੍ਰਧਾਨ ਜੀ ਨੇ ਤੇ ਕਮੇਟੀ ਨੇ ਪਬਲਿਕਲੀ ਕਹੀ ਹੈ। ਪਬਲਿਕ ਡੋਮੇਨ ਦੇ ਵਿੱਚ ਇਹ ਗੱਲ ਹੈ ਕਿ ਨਾ ਜੀ, ਨਕਸ਼ਾ ਨੁਕਸ਼ਾ ਸਾਨੂੰ ਕੋਈ ਲੋੜ ਨਹੀਂ ਹੈਗੀ ਪਾਸ ਕਰਾਉਣ ਦੀ। ਸਾਰੇ ਮਤਲਬ ਐਂ ਹੀ ਚੱਲਦਾ ਕੰਮ। ਕੀ ਇਹ ਐਂ ਚੱਲਦੇ ਵਾਲੀ ਗੱਲ ਦੇ ਵਿੱਚ 1 ਕਰੋੜ ਰੁਪਈਆ ਸਰਕਾਰ ਨੂੰ ਪਬਲਿਕ ਫੰਡ ਦੇਣਾ ਚਾਹੀਦਾ? ਇਸ ਗੱਲ ਦਾ ਜਵਾਬ ਕੱਲ ਨੂੰ ਕੋਈ ਬੰਦਾ ਹਾਈ ਕੋਰਟ ਦੇ ਵਿੱਚ ਜਾਂ ਜਦੋਂ ਕਿਤੇ ਪਬਲਿਕ ਅਕਾਊਂਟ ਕਮੇਟੀ ਦੇ ਵਿੱਚ, ਵਿਧਾਨ ਸਭਾ 'ਚ ਪੁੱਛ ਲਿਆ ਕਿਸੇ ਨੇ, ਇਹਦਾ ਕੋਈ ਜਵਾਬ ਦੇਊ? ਨਹੀਂ ਦਿੱਤਾ ਜਾਣਾ। ਸੋ ਅਸੀਂ ਤਾਂ ਇਹ ਆਸ ਕਰਦੇ ਹਾਂ ਸਰਕਾਰ ਤੋਂ, ਲੋਕਲ ਸਾਰੀ ਅਥਾਰਟੀ ਤੋਂ ਕਿ ਕਿਰਪਾ ਕਰਕੇ ਲੋਕਾਂ ਦੀ ਗੱਲ ਸੁਣੋ, ਲੋਕਾਂ ਦੀਆਂ ਸਮੱਸਿਆਵਾਂ ਨੂੰ ਸੁਣੋ। ਸਾਡਾ ਇਹਨਾਂ ਨਾਲ ਕੋਈ ਜਾਤੀ ਵਿਰੋਧ ਨਹੀਂ। ਇਹ ਸੂਟੇਬਲ ਜਗ੍ਹਾ ਤੇ ਬਣਾਉਣ ਤੇ ਸਭ ਤੋਂ ਪਹਿਲਾਂ ਕੰਟਰੀਬਿਊਟ ਅਸੀਂ ਕਰਾਂਗੇ। ਪਿਛਲੇ 25 ਸਾਲਾਂ ਤੋਂ ਕਰਦੇ ਹਾਂ। ਪਾਰਕ ਵਿੱਚ ਵਾਸਤੇ, ਰਾਮਬਾਗ ਵਾਸਤੇ ਅਸੀਂ ਹਮੇਸ਼ਾ ਕੰਟਰੀਬਿਊਟ ਕਰਦੇ ਹਾਂ। ਸਾਰੇ ਲੋਕ ਕਰਦੇ ਆ ਜਿੰਨੇ ਖੜੇ ਆ। ਇਹ ਇਹਨਾਂ ਨੇ ਪ੍ਰਾਈਵੇਟ ਪ੍ਰਾਪਰਟੀ ਨਹੀਂ ਹੈਗੀ। ਇਹ ਅਲੱਗ ਗੱਲ ਹੈ ਵੀ ਇਹਨਾਂ ਨੇ ਇਹਦਾ ਕਮਰਸ਼ੀਅਲਾਈਜੇਸ਼ਨ ਕਰਨ ਵਾਸਤੇ ਸ਼ੁਰੂ ਕਰ ਲਿਆ ਕੰਮ। ਪਬਲਿਕ ਵਾਸਤੇ ਇਹ ਚੀਜ਼ ਹੈ ਤੇ ਪਬਲਿਕ ਦੇ ਹਿੱਤਾਂ ਦੀ ਗੱਲ ਹੈ।
ਤੇ ਹੁਣ ਇਸ ਮੁੱਦੇ ਨੂੰ ਜਿਹੜੇ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਵਾਚ ਰਹੇ ਨੇ ਤੇ ਕੀ ਇਹਦੇ ਵਿੱਚ ਕਮੀਆਂ ਨੇ, ਰਜਿੰਦਰ ਖੀਪਲ ਆ ਜਿਹੜਾ ਅਕਸਰ ਹੀ ਸਮਾਜਿਕ ਮੁੱਦੇ ਚੁੱਕਦਾ ਰਹਿੰਦਾ, ਉਹਦੇ ਨਾਲ ਵੀ ਗੱਲ ਕਰਦਾ। ਖੀਪਲ ਜੀ, ਸਵਾਗਤ ਹੈ ਚੈਨਲ ਤੇ। ਤੇ ਪਹਿਲਾਂ ਤਾਂ ਤੁਸੀਂ ਇਹ ਦੱਸੋ ਵੀ ਜਿਹੜਾ ਇਹ ਪਾਰਕ ਬਣ ਰਿਹਾ ਹੈਗਾ, ਕਮਿਊਨਿਟੀ ਹਾਲ ਬਣ ਰਿਹਾ, ਇਹਦੇ ਮਤਲਬ ਕਿ ਤੁਹਾਡੇ ਕੋਲ ਇਹਦੇ ਸੰਬੰਧੀ ਕੀ ਪ੍ਰਾਪਤ ਜਾਣਕਾਰੀਆਂ ਨੇ ਤੇ ਇਹਦੇ ਭਵਿੱਖ ਦੇ ਵਿੱਚ ਸ਼ਹਿਰ ਨਿਵਾਸੀਆਂ ਨੂੰ ਕੀ ਨੁਕਸਾਨ ਚੱਕਣੇ ਪੈਣਗੇ?
ਇਹ ਇੱਦਾਂ ਹੈ ਜੀ, ਜਿਹੜੀ ਰਾਮਬਾਗ ਕਮੇਟੀ ਹੈ, ਇਹ ਲੋਕਾਂ ਨੂੰ ਗੁੰਮਰਾਹ ਕਰ ਰਹੀ ਹੈ। ਕਦੇ ਤਾਂ ਕਿਸੇ ਨੂੰ ਕਹਿੰਦੇ ਨੇ ਜੀ ਅਸੀਂ ਪੁਲ ਥੱਲੇ ਪਾਰਕਿੰਗ ਕਰ ਦਾਂਗੇ ਜੀ, ਕਦੇ ਕਿਸੇ ਨੂੰ ਕਹਿੰਦੇ ਨੇ ਜੀ ਸਾਡੇ ਕੋਲ 2 ਵਿੱਘੇ ਜਗ੍ਹਾ ਪਈ ਹੈ ਜੀ, ਉੱਥੇ ਪਾਰਕਿੰਗ ਕਰ ਦਾਂਗੇ ਜੀ। ਫਿਰ ਕਹਿੰਦੇ ਨੇ ਸ਼ਮਸ਼ਾਨ ਘਾਟ ਦੀ ਸਾਡੇ ਕੋਲ ਆਲਰੇਡੀ ਪਾਰਕਿੰਗ ਹੈਗੀ ਹੈ ਵੀ ਉੱਥੇ ਕਰ ਲਾਂਗੇ। ਮਤਲਬ ਇਹ ਜੁਮਲੇਬਾਜ਼ੀ ਹੈ, ਇਹ ਗੱਲਾਂ 'ਚ ਕੋਈ ਸੱਚਾਈ ਨਹੀਂ ਹੈਗੀ। ਕਿਉਂਕਿ ਜਿਹੜੇ ਪੁਲ ਦੇ ਆਪਾਂ ਨੀਚੇ ਖੜੇ ਆ ਇਸ ਟਾਈਮ, ਇਹਦੇ ਨੀਚੇ ਗ੍ਰੀਨ ਪ੍ਰੋਜੈਕਟ ਪਾਸ ਹੋ ਚੁੱਕਿਆ ਹੈ, ਮਿਊਨਿਸਪਲ ਕਮੇਟੀ ਦੇ ਵਿੱਚ ਪੈਸੇ ਆ ਚੁੱਕੇ ਨੇ ਤੇ ਜੰਗਲਾ ਲਾ ਕੇ ਪਾਰਕ ਬਣਨੇ ਆ। ਇੱਥੇ ਤਾਂ ਪਾਰਕਿੰਗ ਵਾਲਾ ਮਸਲਾ ਹੀ ਖਤਮ ਹੋ ਗਿਆ ਵੀ ਹੋਣੀ ਹੀ ਨਹੀਂ।
ਜੀ।
ਫੇਰ ਹੁਣ ਇਹਨਾਂ ਨੇ ਇੱਕ ਨਵੀਂ ਗੱਲ ਸਾਨੂੰ ਕਹੀ ਹੈ, ਕਹਿੰਦੇ ਵੀ ਅਸੀਂ ਜਿਹੜੀ ਪਾਰਕਿੰਗ ਹੈ ਸ਼ਮਸ਼ਾਨ ਘਾਟ ਦੇ ਵਿੱਚ ਕਰਾਂਗੇ, ਵੀ ਸਾਡੇ ਕੋਲ ਸ਼ਮਸ਼ਾਨ ਘਾਟ ਦੀ ਪਾਰਕਿੰਗ ਹੈ। ਅਸੀਂ ਉਹਨਾਂ ਨੂੰ ਪੁੱਛਿਆ ਵੀ ਤੁਹਾਡੇ ਕੋਲ ਸ਼ਮਸ਼ਾਨ ਘਾਟ ਦੀ ਪਾਰਕਿੰਗ ਹੈਗੀ ਹੈ, ਤਾਂ ਤੁਸੀਂ ਐਂ ਦੱਸੋ ਵੀ ਜੇ ਇੱਥੇ ਕੋਈ ਸੰਸਕਾਰ ਹੋਣੋਂ ਹਟ ਗਿਆ, ਇੱਥੇ ਕੋਈ ਸੰਸਕਾਰ ਹੋਣ ਵਾਸਤੇ ਆ ਗਿਆ, ਵੀ ਸੰਸਕਾਰ ਦੇ ਟਾਈਮ ਜਿਹੜੀ ਉਸ ਟਾਈਮ ਦੀ ਪਾਰਕਿੰਗ ਹੋਈ ਉਹ ਕਿੱਥੇ ਹੋਊਗੀ? ਇਹਨਾਂ ਦੀ ਵਰਡਿੰਗ ਇਹ ਹੈ ਜੀ ਵੀ ਅਸੀਂ ਜਿਹੜੇ ਟਾਈਮ ਸੰਸਕਾਰ ਹੋਊਗਾ, ਵਾ ਮਿੱਤਰ ਆਪਣਾ ਉਹ ਕੋਈ ਨਾ ਕੋਈ ਪ੍ਰੋਗਰਾਮ ਹੋਊਗਾ, ਵੀ ਉਹ ਪ੍ਰੋਗਰਾਮ ਦੇ ਟਾਈਮ ਜਿਹੜੀ ਪਾਰਕਿੰਗ ਹੋਈ ਹੋਊਗੀ, ਉਸ ਟਾਈਮ ਅਸੀਂ ਸੰਸਕਾਰ ਦਾ ਸਮਾਂ ਚੇਂਜ ਕਰਾਂਗੇ। ਵੀ ਜਿਵੇਂ ਮੰਨ ਕੇ ਚੱਲੋ ਜੀ 11 ਵਜੇ ਤੋਂ ਲੈ ਕੇ 3 ਵਜੇ ਤੱਕ ਇੱਥੇ ਕੋਈ ਸੰਸਕਾਰ ਨਹੀਂ ਹੋਊਗਾ। ਇਹ ਪ੍ਰੋਬਲਮ ਇਕੱਲੇ ਇਸ ਮੁਹੱਲੇ ਦੀ ਨਹੀਂ, ਜਿਹਦੇ ਘਰੇ ਕੋਈ ਮਰਗਤ ਹੋਈ ਪਈ ਹੈ, ਕਿਸੇ ਦੇ ਘਰੇ ਡੈੱਡ ਬੋਡੀ ਪਈ ਹੈ, ਪੂਰੇ ਸ਼ਹਿਰ ਦੀ ਪ੍ਰੋਬਲਮ ਆ। ਜੇ ਹੁਣ ਨਾ ਨਾ ਲੋਕ ਜਾਗੇ, ਉਦੋਂ ਬਾਅਦ ਜਦੋਂ ਕਿਸੇ ਦੇ ਘਰੇ ਪੂਰੀਆਂ ਗਰਮੀਆਂ ਦੇ ਵਿੱਚ ਲਾਸ਼ ਪਈ ਹੋਈ ਨਾ, ਇਹਨਾਂ ਨੇ ਕਹਿ ਦਿਆ ਕਰਨਾ ਫਰਿੱਜ ਲੈ ਜਾਓ ਜੀ, ਫਰਿੱਜ 'ਚ ਲਾ ਦਿਓ, ਵੀ 3 ਵਜੇ ਤੋਂ ਬਾਅਦ ਸੰਸਕਾਰ ਕਰਿਓ। ਉਦੋਂ ਸ਼ਹਿਰ ਦੇ ਲੋਕਾਂ ਨੂੰ ਪਤਾ ਲੱਗਣਾ ਹੈ। ਕਿਉਂਕਿ ਦੇਖੋ, ਜੇ ਇਹ ਉਦੋਂ ਬਾਅਦ ਲੋਕਾਂ ਨੂੰ ਸੈਟੀਸਫਾਈ ਕਰਾਉਣ ਵਾਸਤੇ ਕਹਿਣਗੇ ਜੀ ਅਸੀਂ ਪਾਰਕਿੰਗ ਕਰ ਲੈਂਦੇ ਹਾਂ ਜੀ, ਹੋਰ ਕਰ ਲੈ, ਫਿਰ ਇਹਦਾ ਮਤਲਬ ਇਹ ਪਾਰਕ ਹੋਰ ਉਜਾੜਨਗੇ। ਕਿਤੇ ਨਾ ਕਿਤੇ ਪਾਰਕ ਇਹਨਾਂ ਨੂੰ ਹੋਰ ਉਜਾੜਨਾ ਪਊ, ਉੱਥੇ ਪਾਰਕਿੰਗ ਬਣਾਉਣੀ ਪਊ, ਕਿਉਂਕਿ ਇੱਥੇ ਜਿਹੜੀ ਇਹਨਾਂ ਕੋਲੇ ਪਾਰਕਿੰਗ ਉਹ 50 ਗੱਡੀਆਂ ਤੋਂ ਵੱਧ ਪਾਰਕਿੰਗ ਨਹੀਂ ਹੈਗੀ। 500 ਬੰਦੇ ਦੀ ਗੈਲਰਿੰਗ ਵਾਲਾ ਹਾਲ ਬਣਾ ਰਹੇ ਨੇ, ਜਿਹਦਾ ਘੱਟੋ ਘੱਟ ਇਹਨਾਂ ਨੂੰ 250 ਤੋਂ 300 ਗੱਡੀ ਦੀ ਪਾਰਕਿੰਗ ਚਾਹੀਦੀ ਹੈ ਇਹਨਾਂ ਨੂੰ।
ਠੀਕ ਹੈ ਜੀ, ਇਸ ਕਰਕੇ ਇਹ ਸ਼ਹਿਰ ਦੇ ਲੋਕਾਂ ਨੂੰ ਹੁਣ ਸੋਚ ਲੈਣਾ ਚਾਹੀਦਾ ਹੈ। ਨਹੀਂ ਮੁੜ ਕੇ ਗਾਹਾਂ ਆਉਣ ਵਾਲੇ ਟਾਈਮ ਦੇ ਵਿੱਚ ਪਛਤਾਉਣਗੇ, ਜਦੋਂ ਕਿਸੇ ਦੇ ਘਰੇ ਲਾਸ਼ ਪਈ। ਮਰਨਾ ਹਰੇਕ ਨੇ ਆ, ਇੱਕ ਨਾ ਇੱਕ ਦਿਨ ਹਰੇਕ ਨੇ ਮਰਨਾ, ਹਰੇਕ ਦੇ ਘਰੇ ਮੌਤ ਹੋਣੀ ਹੈ। ਜਦੋਂ ਘਰੇ ਡੈੱਡ ਬੋਡੀ ਪਈ ਹੋਊ ਤਾਂ ਪਛਤਾਉਣਗੇ ਵੀ ਅਸੀਂ ਸੰਸਕਾਰ ਕਰਨ ਜਾਣਾ, ਗਰਮੀ ਦੇ ਵਿੱਚ ਟੱਬਰ ਮਰ ਰਿਹਾ ਹੋਊਗਾ, ਵੀ ਉਦੋਂ ਇਹ ਲੋਕ ਕਹਿਣਗੇ ਵੀ ਨਾ ਜੀ, ਉੱਥੇ ਤਾਂ ਭੋਗ ਪੈ ਰਿਹਾ ਜੀ, ਉੱਥੇ ਤਾਂ ਟ੍ਰੈਫਿਕ ਦੀ ਵਿਵਸਥਾ ਨਹੀਂ ਕੋਈ, ਆਪਣਾ ਪਾਰਕਿੰਗ ਫੁੱਲ ਹੈ, ਵੀ ਤੁਸੀਂ 3 ਵਜੇ ਤੋਂ ਬਾਅਦ ਆਇਓ।
ਖੀਪਲ ਜੀ, ਜੇਕਰ ਮਤਲਬ ਤੁਸੀਂ ਕਾਫੀ ਰਿਸਰਚ ਕਰ ਰਹੇ ਹੋ ਇਸ ਮੁੱਦੇ ਤੇ, ਜਿਵੇਂ ਤੁਸੀਂ ਦੱਸਿਆ ਵੀ 11 ਵਜੇ ਤੋਂ ਲੈ ਕੇ 3 ਵਜੇ ਤੱਕ ਸੰਸਕਾਰ ਤੇ ਪਾਬੰਦੀ ਲਾਈ ਜਾਊਗੀ।
ਲਾਈ ਜਾਊ ਜੀ।
ਤੇ ਕੀ ਕੋਈ ਹੋਰ ਜਾਣਕਾਰੀ ਵੀ ਨਿਕਲ ਕੇ ਆਈ ਹੈ ਵੀ ਇਕੱਲੇ ਇੱਥੇ ਭੋਗ ਪੈਣਗੇ ਜਾਂ ਵਿਆਹ ਸਮਾਗਮ ਵੀ ਨਾਲ ਹੋਣਗੇ?
ਇਹ ਮਸਲਾ ਇਹ ਹੈ ਜੀ, ਇਹ ਇਨਕਮ ਦਾ ਸਾਧਨ ਬਣ ਚੁੱਕਿਆ। ਇੱਥੇ ਜਿਹੜਾ ਇਹਨਾਂ ਨੂੰ ਕੋਈ ਪੈਸੇ ਦੇਊਗਾ, ਉਹ ਚਾਹੇ ਭੋਗ ਪਾ ਲਵੇ, ਚਾਹੇ ਇੱਥੇ ਵਿਆਹ ਸ਼ਾਦੀ ਕਰ ਲਵੇ, ਕੁਛ ਮਰਜ਼ੀ ਕਰ ਲਵੇ। ਇੱਕ ਪਾਸੇ ਤਾਂ ਕਿਸੇ ਦੇ ਰੋਣ ਪਿੱਟਣ ਦੀਆਂ ਆਵਾਜ਼ਾਂ ਆਉਣੀਆਂ ਨੇ, ਸੰਸਕਾਰ ਹੋਣਾ, ਦੂਜੇ ਪਾਸੇ ਤੇ ਢੋਲ ਢਮੱਕਾ ਚੱਲਣਾ, ਕਿਸੇ ਦੇ ਵਿਆਹ ਹੋਣਾ। ਠੀਕ ਹੈ ਜੀ, ਜਦੋਂ ਵਿਆਹ ਕੋਈ ਵੀ ਬੰਦਾ ਜੀ, ਜਦੋਂ ਵਿਆਹ ਸ਼ਾਦੀ ਹੁੰਦਾ, ਵਿੱਚ ਲੋਕ ਦਾਰੂ ਪੀਣ ਵਾਲੇ ਵੀ ਹੁੰਦੇ ਨੇ। ਫਿਰ ਦਾਰੂ ਪੀ ਕੇ ਲੋਕ ਕਹਿੰਦੇ, ਅਗਲਾ ਕਹਿੰਦਾ ਜੀ ਗੱਡੀ 'ਚ ਪੀ ਲੈਣਾ, ਫਿਰ ਲੋਕਾਂ ਦੇ ਬਾਰਾਂ 'ਚ ਗੱਡੀਆਂ ਖੜਾ ਕੇ ਪੀਆ ਕਰਨਗੇ। ਠੀਕ ਹੈ ਜੀ, ਪਰ ਇਹ ਚੀਜ਼ ਬਰਦਾਸ਼ਤ ਨਹੀਂ ਹੋਊਗੀ। ਜੇ ਇੱਥੇ ਮਹੱਲੇ ਵਾਲਿਆਂ ਦੇ ਬਾਰਾਂ 'ਚ ਗੱਡੀਆਂ ਖੜਾਉਣਗੇ, ਜੇ ਲੋਕਾਂ ਦੇ ਘਰਾਂ ਕੋਲੇ ਗੱਡੀਆਂ ਖੜਾਉਣਗੇ, ਬਰਦਾਸ਼ਤ ਨਹੀਂ ਹੋਊਗੀ। ਇਹ ਇਹਨਾਂ ਨੂੰ ਉਦੋਂ ਬਾਅਦ ਬਹੁਤ ਵੱਡਾ ਖਾਮਿਆਜਾ ਭੁਗਤਣਾ ਪਊਗਾ ਇਸ ਚੀਜ਼ ਦਾ।
ਅੱਛਾ, ਜਿਹੜਾ ਇਹ ਸੰਘਰਸ਼ ਚੱਲ ਰਿਹਾ, ਇਹਦੀ ਅਗਲੀ ਰੂਪਰੇਖਾ ਕੀ ਹੋਏਗੀ?
ਅਗਲੀ ਰੂਪਰੇਖਾ ਜੀ, ਹੁਣ ਜਿਹੜੀ ਕਮੇਟੀ ਬਣੀ ਹੋਈ ਹੈ ਜੀ, ਰਾਮਬਾਗ ਪਾਰਕ ਬਚਾਓ ਕਮੇਟੀ, ਜੋ ਅੱਗੇ ਦਾ ਫੈਸਲਾ ਲਊਗਾ ਉਹ ਦੱਸ ਦਿੱਤਾ ਜਾਊਗਾ।
ਤੇ ਸਰਕਾਰ ਤੋਂ ਕੋਈ ਮੰਗ ਕਰਦੇ ਹੋ?
ਸਰਕਾਰ ਤੋਂ ਤਾਂ ਇਹੀ ਮੰਗ ਹੈ ਜੀ ਵੀ ਤੁਸੀਂ ਕਿਸੇ ਨੂੰ ਕੋਈ ਪੈਸਾ ਪਾਸ ਕਰਦੇ ਹੋ, ਤੁਸੀਂ ਗ੍ਰਾਂਟ ਦਿੰਦੇ ਹੋ, ਕਮ ਸੇ ਕਮ ਉਹ ਗਰਾਊਂਡ ਤੇ ਤਾਂ ਜਾ ਕੇ ਦੇਖੋ। ਸੀਐਮ ਸਿਟੀ ਹੈ, ਸਾਰੇ ਦਫ਼ਤਰ ਦੇ ਵਿੱਚ ਮੋਹਤਬਰ ਬੰਦੇ ਬੈਠੇ ਨੇ, ਇਹਨਾਂ ਨੂੰ ਕਮ ਸੇ ਕਮ ਇਹ ਤਾਂ ਦੇਖਣਾ ਚਾਹੀਦਾ ਹੈ ਵੀ ਇਹ ਪੈਸਾ ਲੱਗਣਾ ਕਿੱਥੇ ਹੈ, ਵੀ ਇਹਦਾ ਹੱਲ ਕਿੱਥੇ ਕੀ ਹੈ, ਇਹਦੀ ਪਾਰਕਿੰਗ ਕਿੱਥੇ ਹੈ, ਵੀ ਇਹਦਾ ਪ੍ਰੋਜੈਕਟ ਕੀ ਪਾਸ ਹੈ, ਜਦੋਂ ਕਿ ਇਹ ਮਿਊਨਿਸਪਲ ਕਮੇਟੀ ਤੋਂ ਕਿਤੋਂ ਪਾਸ ਹੈ ਨਹੀਂ। ਮਿਊਨਿਸਪਲ ਕਮੇਟੀ ਆਲਰੇਡੀ ਇਹਨਾਂ ਨੂੰ ਨੋਟਿਸ ਜਾਰੀ ਕਰ ਚੁੱਕੀ ਹੈ।
ਪ੍ਰਧਾਨ ਨੂੰ ਬੁਲਾ ਕੇ ਲੈ।
ਠੀਕ ਹੈ ਜੀ, ਹੁਣ ਇਹ ਜਿਹੜੀਆਂ ਚੀਜ਼ਾਂ ਨੇ, ਇਹ ਚੀਜ਼ਾਂ ਸਾਰੀਆਂ ਬਿਨਾਂ ਸਿਰਾਂ ਪੈਰਾਂ ਵਾਲੀਆਂ ਨੇ, ਇਹ ਲੋਕਾਂ ਦੇ ਨਾਲ ਧੱਕਾ ਹੋ ਰਿਹਾ। ਸਰਕਾਰ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ ਹੈ। ਜਿਹੜੀ ਇਹ ਚੀਜ਼ ਹੈਗੀ ਹੈ ਜੀ, ਇਹ ਜ਼ਰੂਰੀ ਹੈ।
ਠੀਕ, ਤੇ ਇਸ ਵਿਸ਼ੇ ਤੇ ਗੱਲ ਕਰਨ ਨਾਲ ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਜਿਹੜੇ ਪ੍ਰਧਾਨ ਨੇ ਰਣਧੀਰ ਸਿੰਘ ਧੀਰਾ ਜੀ, ਉਹ ਵੀ ਸਾਡੇ ਨਾਲ ਨੇ। ਪ੍ਰਧਾਨ ਜੀ, ਤੁਸੀਂ ਸਾਰਾ ਮਸਲਾ ਦੇਖਿਆ, ਸੁਣਿਆ, ਸਮਝਿਆ, ਤੇ ਹੁਣ ਤੁਸੀਂ ਕੀ ਕਹੋਗੇ ਇਸ ਮਸਲੇ 'ਤੇ?
ਰਾਮਬਾਗ ਕਮੇਟੀ ਦੇ ਜਿਹੜੇ ਖਿਲਾਫ ਲੋਕ ਬੈਠੇ ਨੇ ਤੇ ਇਹਨਾਂ ਦੀ ਹਮਾਇਤ ਤੇ ਆਏ ਆ। ਇਹਨਾਂ ਨੇ ਲਿਖਤੀ ਡੀਸੀ ਸਾਹਿਬ ਨੂੰ ਵੀ ਦਿੱਤਾ ਹੈ, ਪੰਜਾਬ ਸਰਕਾਰ ਨੂੰ ਵੀ ਦਿੱਤਾ ਹੈ। ਜੇ ਲੋਕਾਂ ਨਾਲ ਇਹ ਧੱਕਾ ਕਰਨਾ ਹੈ ਤਾਂ ਫਿਰ ਉਹ ਬਰਦਾਸ਼ਤ ਨਹੀਂ ਹੋਊਗਾ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜੋ ਸ਼ਹਿਰ ਵਾਸੀ ਮੰਗ ਕਰਨਗੇ, ਉੱਥੇ ਪੂਰਾ ਕਰਾਂਗੇ। ਇਹ ਲੜਾਈ ਤੇਜ਼।
ਜਿਵੇਂ ਕਿ ਤੁਸੀਂ ਸਾਰਿਆਂ ਦੇ ਵਿਚਾਰ ਸੁਣੇ ਨੇ, ਇਹ ਮਸਲਾ ਕਿਸੇ ਇੱਕ ਬੰਦੇ ਦਾ ਨਹੀਂ, ਪੂਰੇ ਸ਼ਹਿਰ ਨਿਵਾਸੀਆਂ ਦਾ, ਕਿਉਂਕਿ ਆਉਣ ਵਾਲਾ ਸਮਾਂ ਜੇਕਰ ਇਸੇ ਤਰ੍ਹਾਂ ਹੀ ਰਾਮਬਾਗ ਕਮੇਟੀ ਕਰਦੀ ਰਹੀ ਤਾਂ ਬੜਾ ਭਿਆਨਕ ਹੋਵੇਗਾ। ਕੈਮਰਾਮੈਨ ਰਣਜੀਤ ਸੱਗੂ ਦੇ ਨਾਲ ਕੁਲਦੀਪ ਸੱਗੂ, ਧੂਰੀ।